DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲੀਆ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਕੌਣੀ, ਜਿਹੜਾ ਕਿ ਦੋਦਾ ਕੌਣੀ ਨਾਮ ਨਾਲ ਜਾਣਿਆ ਜਾਂਦਾ ਹੈ। ਸੋ ਕੌਣੀ ਪਿੰਡ ਪਹੁੰਚੇ ਹਾਂ, ਜਿੱਥੇ ਕੀ ਵੇਖਿਆ ਅਸੀਂ, ਇੱਕ ਬਹੁਤ ਹੀ ਗਰੀਬ ਪਰਿਵਾਰ ਤੇ ਮਜ਼ਦੂਰ ਪਰਿਵਾਰ, ਜਿਹੜਾ ਮਿਹਨਤ ਮਜ਼ਦੂਰੀ ਕਰਨ ਵਾਲਾ ਘਰ ਦਾ ਜਿਹੜਾ ਮੁੱਖ ਵਿਅਕਤੀ ਹੈ, ਦੋ ਉਹਦੇ ਬੇਟੇ ਆ, ਆਹ ਉਹਦੇ ਘਰ ਵਾਲੀ ਹੈ ਜਿਹੜੀ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਸੋ ਲੇਬਰ ਦਾ ਕੰਮ ਕਰਦਾ ਤੇ ਛੱਤ ਤੋਂ ਡਿੱਗਿਆ ਬਾਈ, ਤੇ ਇਹਦੇ ਜਿਹੜੀ ਰੀੜ੍ਹ ਵਾਲੀ ਹੱਡੀ 'ਚ ਜਿਹੜੀ ਪ੍ਰੋਬਲਮ ਆਈ ਹੈ ਤੇ ਇਹ ਲੱਤਾਂ ਜਿਹੜੀਆਂ ਉਹਦੀਆਂ ਦੋਨੇ ਕੰਮ ਨਹੀਂ ਕਰ ਰਹੀਆਂ। ਤੇ ਬਾਈ ਮੰਜੇ 'ਚ ਪਿਆ, ਇਹਨਾਂ ਨਾਲ ਕਰਦੇ ਆ ਗੱਲਬਾਤ, ਕਦੋਂ ਦਾ ਮੰਜੇ 'ਚ ਪਿਆ ਤੇ ਘਰ ਦਾ ਗੁਜ਼ਾਰਾ ਪਰਿਵਾਰ ਦਾ ਕਿਵੇਂ ਹੁੰਦਾ। ਸੋ ਪੁੱਛਦੇ ਆ ਇਹਨਾਂ ਦਾ ਕੀ ਨਾਮ ਆ ਔਰ ਕਿਵੇਂ ਡਿੱਗੇ ਆ, ਕਿਵੇਂ ਸੱਟ ਵੱਜੀ ਆ, ਕਿੰਨੀ ਕੁ ਸੱਟ ਵੱਜੀ ਆ। ਹਾਂਜੀ ਬਾਈ ਜੀ, ਕੀ ਨਾਮ ਆ ਜੀ ਤੁਹਾਡਾ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਕੀ ਕੰਮ ਕਰਦੇ ਸੀ ਜਦੋਂ ਤੁਹਾਡੇ ਸੱਟ ਵੱਜੀ?
ਅਸੀਂ ਮਿਸਤਰੀ ਨਾਲ ਲੱਗੇ ਸੀਗੇ ਜੀ, ਢੂਲਾ ਖੋਲ੍ਹਦੇ ਸੀਗੇ ਤੇ ਇਹ ਨਾ ਉਹ ਖੋਲ੍ਹੀ ਜਾਂਦੇ ਢੂਲਾ ਤੇ ਪੌੜੀ ਤੋਂ ਡਿੱਗ ਪਿਆ ਮੈਂ ਇੱਕਦਮ ਹੀ। ਧੌਣ ਮਰੋੜੀ ਗਈ ਮੇਰੀ ਇੱਕਦਮ।
ਅੱਛਾ ਜੀ।
ਤੇ ਰੀੜ੍ਹ ਦੀ ਹੱਡੀ ਮੇਰੀ ਟੁੱਟ ਗਈ ਸੀਗੀ।
ਅੱਛਾ ਜੀ।
ਤੇ ਹੁਣ ਆਪਰੇਸ਼ਨ ਤਾਂ ਕਰਤਾ ਡਾਕਟਰਾਂ ਨੇ, ਉਹ ਸਰਕਲ ਨਹੀਂ ਮੇਰਾ ਚੱਲਿਆ ਹਜੇ।
ਕਿਹੜੇ ਡਾਕਟਰ ਤੋਂ ਆਪਰੇਸ਼ਨ ਕਰਾਇਆ ਜੀ?
ਅਸੀਂ ਬਠਿੰਡਾ ਆਪਰੇਸ਼ਨ ਕਰਾਇਆ ਸੀਗਾ ਜੀ, ਸਰਦਾ ਹਸਪਤਾਲ ਚੋਂ।
ਕਿਹੜੇ ਚੋਂ?
ਸਰਦਾ ਹਸਪਤਾਲ ਚੋਂ।
ਅੱਛਾ ਜੀ।
ਤੇ ਵੀ ਹਜੇ ਮੇਰਾ ਸਰਕਲ ਨਹੀਂ ਚੱਲਿਆ ਕਿ ਮੈਂ ਤੁਰ ਫਿਰ ਨਹੀਂ ਸਕਦਾ ਗਾ।
ਤੇ ਦੁਬਾਰਾ ਡਾਕਟਰਾਂ ਨੂੰ ਦਿਖਾਇਆ ਕਿ ਨਹੀਂ?
ਦੁਬਾਰਾ ਦਿਖਾਇਆ ਜੀ ਡਾਕਟਰਾਂ ਨੂੰ ਵੀ, ਪੰਜ ਛੇ ਵਾਰੀ ਗਏ ਦਵਾਈ ਲੈਣ ਉਹਨਾਂ ਕੋਲੇ।
ਅੱਛਾ ਜੀ।
ਪਰ ਕੋਈ ਫਾਇਦਾ ਨਹੀਂ ਆਇਆ ਦਵਾਈ ਦਾ ਹਜੇ, ਉਹਨਾਂ ਨੇ ਇਕੱਲਾ ਆਪਰੇਸ਼ਨ ਹੀ ਕੀਤਾ ਜੀ।
ਠੀਕ ਹੈ ਜੀ। ਤੇ ਜਦੋਂ ਤੁਹਾਡੇ ਸੱਟ ਵੱਜੀ ਆ, ਕਿੰਨਾ ਟਾਈਮ ਪਹਿਲਾਂ ਸੱਟ ਵੱਜੀ ਆ?
ਸਾਡੇ ਬਸ ਕਿਵੇਂ ਕਿੰਨਾ ਕੁ ਟਾਈਮ?
ਕੀ 6 ਮਹੀਨੇ ਹੋ ਗਏ, 2 ਮਹੀਨੇ ਹੋ ਗਏ, 6 ਮਹੀਨੇ ਹੋ ਗਏ।
ਹਾਂ, 6 ਮਹੀਨੇ, 6 ਮਹੀਨੇ ਹੋ ਗਏ। 6 ਮਹੀਨੇ ਹੋ ਗਏ।
ਤੇ 6 ਮਹੀਨੇ ਤੋਂ ਤੁਸੀਂ ਮੰਜੇ ਤੇ ਹੀ ਪਏ ਹੋ?
ਮੰਜੇ ਤੇ ਪਿਆ ਜੀ।
ਤੇ ਹੋਰ ਕੋਈ ਘਰ 'ਚ ਕਮਾਉਣ ਵਾਲਾ ਜੀ?
ਘਰ 'ਚ ਕਮਾਉਣ ਵਾਲਾ ਕੋਈ ਨਹੀਂ ਜੀ, ਬਸ ਰਿਸ਼ਤੇਦਾਰ ਕੋਈ ਮਾੜੀ ਮੋਟੀ ਮਦਦ ਕਰ ਜਾਂਦੇ ਆ, ਹੋਰ ਕੋਈ ਨਹੀਂ ਮੇਰਾ ਨਾ। ਵਿਚਾਰੇ ਮਾਂ ਬਾਪ ਵੀ ਬੁੱਢੇ ਹੋਏ ਪਏ, ਉਹ ਇੰਨਾ ਕਿੰਨੇ ਕੁ ਹੁਣ ਕਰੀ ਜਾਣ ਇੰਨਾ।
ਤੇ ਕੀ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਜੀ, ਮੇਰੀ ਮਦਦ ਕਰਨ ਕੋਈ, ਮੈਂ ਆਪਦਾ ਇਲਾਜ ਕਰਾਵਾਂ ਬੱਚਿਆਂ ਦਾ, ਕੋਈ ਆਪਦਾ ਪੈਰਾਂ ਸਿਰ ਖੜਾ ਹੋ ਜਾ, ਮੈਂ ਮਾੜਾ ਮੋਟਾ ਕਿ ਤੋਰੇ ਫੇਰੇ ਵਾਲਾ ਹੋ ਜਾਂ ਜੀ।
ਸੋ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦੇਣੀ। ਤੁਸੀਂ ਆਪਦੇ ਕੰਨਾਂ ਨਾਲ ਸੁਣ ਲਿਆ, ਇੱਕ ਦੁਖੀ ਪਰਿਵਾਰ ਦਾ ਮੁਖੀ ਜਿਹੜਾ ਮੰਜੇ 'ਚ ਪਿਆ ਹੈ ਤੇ ਐਡਾ ਵੱਡਾ ਉਹਦੇ ਨਾਲ ਹਾਦਸਾ ਵਾਪਰਿਆ। ਸੋ ਅਸੀਂ ਬੇਨਤੀ ਵੀ ਕਰਦੇ ਆਂ, ਜਿਹੜੇ NRI ਵੀਰ ਆ ਤੇ ਦਾਨੀ ਸੱਜਣ ਵੀਰ ਆ, ਉਹਨਾਂ ਨੂੰ ਵੀ ਅਸੀਂ ਵੀ ਬੇਨਤੀ ਕਰਦੇ ਆਂ ਆਪਦੇ DELHI CRIME NATIONAL NEWS channel ਵੱਲੋਂ ਕਿ ਇਸ ਵੀਰ ਦੀ ਮਦਦ ਕਰੀ ਜਾਵੇ, ਇਹਦਾ ਇਲਾਜ ਕਰਵਾਇਆ ਜਾਵੇ ਤੇ ਜੋ ਕਿ ਆਪਦੇ ਬੱਚਿਆਂ ਦਾ ਪਾਲਣ ਪੋਸ਼ਣ ਜਿਹੜਾ ਸਹੀ ਕਰ ਸਕੇ, ਆਪਦਾ ਕੰਮ ਕਾਰ ਕਰਨ ਵਾਲਾ ਹੋ ਜੇ, ਕਿਉਂਕਿ ਹੋ ਬਹੁਤ ਕੁਝ ਜਾਂਦਾ, ਪਰ ਜੇ ਕੋਈ ਦਾਨੀ ਸੱਜਣ ਵੀਰ ਚਾਹਵੇ ਤਾਂ, ਕਿਉਂਕਿ ਬੰਦਾ ਬੰਦੇ ਦੀ ਦਾਰੂ ਹੁੰਦਾ। ਤੇ ਅਸੀਂ ਆਪਦੇ ਵੱਲੋਂ ਇਹ ਮੰਗ ਕਰਦੇ ਹਾਂ ਤੇ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਵੀ ਅਜਿਹੇ ਜਿਹੜੇ ਇਦਾਂ ਦੇ ਵਿਅਕਤੀ ਆ, ਉਹਨਾਂ ਦੀ ਜਿਹੜੀ ਸਰਕਾਰ ਆ ਜਿਹੜੀ ਉਹ ਪ੍ਰਸ਼ਾਸਨ ਦੀ ਡਿਊਟੀ ਲਾਵੇ, ਆਪਦੇ ਏਰੀਏ ਦੀ ਡੀਸੀ ਸਾਹਿਬ ਦੀ ਜਾਂ ਡੀਐਸਪੀ ਸਾਹਿਬ ਦੀ ਡਿਊਟੀ ਲਾਵੇ ਤੇ ਇਹੋ ਜਿਹੇ ਜਿਹੜੇ ਪਿੰਡਾਂ 'ਚ ਹਾਦਸਿਆਂ ਦੇ ਸ਼ਿਕਾਰ ਹੋਏ ਗਰੀਬ ਪਰਿਵਾਰ ਆ, ਉਹਨਾਂ ਦੀ ਮਦਦ ਕਰੀ ਜਾਵੇ। ਸੋ ਉਹਨਾਂ ਦੀ ਧਰਮ ਪਤਨੀ ਸਾਡੇ ਨਾਲ ਮੌਜੂਦ ਨੇ, ਬੱਚੇ ਨਾਲ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲ ਜੀ। ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਅਮਨਦੀਪ ਕੌਰ ਜੀ।
ਥੋੜਾ ਜਿਹਾ ਉੱਚੀ ਬੋਲੋ ਜੀ।
ਅਮਨਦੀਪ ਕੌਰ।
ਅਮਨਦੀਪ ਕੌਰ ਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਘਰ ਵਾਲੇ ਦੇ ਸੱਟ ਲੱਗੀ ਨੂੰ?
6 ਮਹੀਨੇ ਹੋ ਗਏ ਸਰ।
ਤੇ 6 ਮਹੀਨਿਆਂ ਤੋਂ ਇਹ ਬੈੱਡ ਤੇ ਪਏ ਆ, ਇਲਾਜ ਇਹਨਾਂ ਦਾ ਚੱਲ ਰਿਹਾ ਤੇ ਕਿਵੇਂ ਘਰ ਦਾ ਗੁਜ਼ਾਰਾ ਚੱਲਦਾ?
ਬਸ ਭੈਣ ਭਰਾ ਹੀ ਗੁਜ਼ਾਰਾ ਕਰੀ ਜਾਂਦੇ ਜੀ, ਬਸ ਉਹ ਕਰਾਈ ਜਾਂਦੇ ਆ।
ਬਹੁਤ ਔਖਾ ਹੋ ਜਾਂਦਾ।
ਹਾਂਜੀ।
ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ ਤੁਸੀਂ?
ਬਸ ਇਹੀ ਮੰਗ ਕਰਦੇ ਆ ਵੀ ਇਹਨੂੰ ਮੰਜੇ 'ਚੋਂ ਉਠਾਉਣਾ ਚਾਹੀਦਾ ਬਸ, ਵੀ ਸਾਡਾ ਵੀ ਚੱਲ ਇਲਾਜ ਹੋ ਜੇ ਇਹਦਾ।
ਤੇ ਬੱਚੇ ਦੇਖੋ, ਮੈਂ ਬੇਨਤੀ ਕਰਾਂ, ਮੇਰਾ ਆ ਬੱਚਾ ਜਿਹੜਾ ਛੋਟਾ ਵਿਚਾਰਾ ਰੋ ਰਿਹਾ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ, ਬੱਚਿਆਂ ਦੇ ਅੱਖਾਂ 'ਚੋਂ ਔਰ ਉਹਨਾਂ ਦੀ ਮਦਰ ਦੇ ਅੱਖਾਂ 'ਚੋਂ ਜਿਹੜਾ ਪਾਣੀ ਆ ਰਿਹਾ ਤੇ ਬੱਚੇ ਬਹੁਤ ਜਿਹੜੇ ਦੁਖੀ ਦਿਲ ਨਾਲ ਅੱਜ ਤੁਹਾਡੇ ਰੂਬਰੂ ਹੋ ਰਹੇ ਆ। ਤੇ ਇੱਕ ਵਾਰੀ ਫੇਰ ਅਸੀਂ ਆਪਦੇ ਨੂੰ ਬੇਨਤੀ ਕਰਦੇ ਆ, ਇਹਨਾਂ ਦੀ ਅਪੀਲ ਨੂੰ ਸੁਣਦੇ ਹੋਏ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਮੇਰੇ ਵੀਰ। ਤੁਹਾਡਾ ਇੱਕ ਸ਼ੇਅਰ ਕਰਿਆ ਇਸ ਪਰਿਵਾਰ ਦੀ ਲੱਖਾਂ ਦੀ ਮਦਦ ਕਰ ਸਕਦਾ ਤੇ ਇਹ ਪਰਿਵਾਰ ਦੀ ਜ਼ਿੰਦਗੀ ਸੁਧਰ ਸਕਦੀ ਹੈ। ਸੋ ਬੇਟਾ, ਕੀ ਕਹਿਣਾ ਚਾਹੋਗੇ, ਤੁਹਾਡੇ ਡੈਡੀ ਦੇ ਸੱਟ ਵੱਜੀ ਹੈ ਤੇ ਕਿਵੇਂ ਗੁਜ਼ਾਰਾ ਚੱਲਦਾ ਤੁਹਾਡਾ?
ਸਾਡੇ ਬਸ ਜੀ ਉਹ ਮਾਮੇ ਹੋਰੀ ਕਰੀ ਜਾਂਦੇ।
ਤੇ ਕਿਵੇਂ ਪੜ੍ਹਾਈ ਕਿਵੇਂ ਚੱਲ ਰਹੀ ਹੈ ਹੁਣ ਤੁਹਾਡੀ?
ਪੜ੍ਹਾਈ ਤਾਂ ਠੀਕ ਹੀ ਚੱਲ।
ਸਕੂਲ ਨਹੀਂ ਜਾਂਦੇ ਹੁਣ ਤੁਸੀਂ? ਨਹੀਂ ਜਾਂਦੇ। ਸੋ ਬੱਚਿਆਂ ਤੋਂ ਵੀ ਜਿਹੜੀ ਗੱਲ ਨਹੀਂ ਕੀਤੀ ਜਾ ਰਹੀ, ਤੁਸੀਂ ਆਪਦੇ ਕੰਨਾਂ ਨਾਲ ਸੁਣ ਲਿਆ ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਇੱਕ ਇੱਕ ਸ਼ੇਅਰ ਕਰਿਆ ਜਿਹੜਾ ਇਹਨਾਂ ਦੀ ਜ਼ਿੰਦਗੀ ਬਦਲ ਸਕਦਾ। ਤੇ ਅਸੀਂ ਫੇਰ ਪੁਰਜ਼ੋਰ ਮੰਗ ਕਰਦੇ ਹਾਂ ਸਰਕਾਰ ਤੋਂ ਤੇ NRI ਵੀਰਾਂ ਤੋਂ, ਦਾਨੀ ਸੱਜਣਾ ਤੋਂ ਕਿ ਇਸ ਪਰਿਵਾਰ ਦੀ ਮਦਦ ਕਰੀ ਜਾਵੇ। ਤੇ ਇਹਨਾਂ ਦਾ ਜਿਹੜਾ ਖਾਤਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਦੇਵਾਂਗੇ। ਇਹਨਾਂ ਦਾ ਮੋਬਾਈਲ ਨੰਬਰ ਕਿੰਨਾ ਜੀ? ਆਪਦਾ ਮੋਬਾਈਲ ਨੰਬਰ ਬੋਲ ਦਿਓ।
8557857984।
ਦੁਬਾਰਾ ਫੇਰ ਬੋਲ ਦਿਓ।
8557857984।
8557857984 ਜਿਹੜਾ ਇਹਨਾਂ ਦਾ ਨੰਬਰ ਹੈਗਾ ਤੇ ਇਸ ਪਰਿਵਾਰ ਨਾਲ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਖਾਤਾ ਨੰਬਰ ਆ ਜੀ 74090017 ਤੇ 00012126। ਦੁਬਾਰਾ ਫੇਰ ਦੱਸ ਦਈਏ, 74090017 ਤੇ 700012126 ਇਹਨਾਂ ਦਾ ਜਿਹੜਾ ਖਾਤਾ ਨੰਬਰ ਆ। ਸੋ ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਕਿ ਖਾਤਾ ਨੰਬਰ ਜਿਹੜਾ ਜ਼ੂਮ ਕਰਕੇ ਦਿਖਾਉਣ। ਇਹਨਾਂ ਦੇ ਘਰ ਵਾਲੀ ਦਾ, ਇਹਨਾਂ ਦੀ ਧਰਮ ਪਤਨੀ ਦਾ ਜਿਹੜਾ ਇਹ ਖਾਤਾ ਨੰਬਰ ਹੈ ਤੇ ਜਿਸ ਵੀ ਕਿਸੇ ਵੀਰ ਭਰਾ ਨੇ ਮਦਦ ਕਰਨੀ ਹੈ, ਜਿੰਨੀ ਵੀ ਕਰਨੀ ਹੈ, ਤੇ ਇਸ ਖਾਤੇ ਨੰਬਰ ਤੇ ਇਹਨਾਂ ਦੀ ਮਦਦ ਕਰੋ ਵੱਧ ਤੋਂ ਵੱਧ। ਤੇ ਮਿਲਦੇ ਹਾਂ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
DELHI CRIME NATIONAL NEWS, नज़र सब पर।